नमस्कार, Prime BK News में आपका स्वागत है। खबर पटियाला पंजाब से। नवजीवनी स्कूल ऑफ एजुकेशन में कराया गया एक विशेष कार्यक्रम। इस कार्यक्रम में मुख्य मेहमान के तौर पर भगवान दास गुप्ता और कई अन्य सहयोगी सामाजिक कार्यकर्ता मौके पर पहुंचे, जहां पर उन्होंने कार्यक्रम में अपनी उपस्थिति दिखाई और इस कार्यक्रम में एक नुक्कड़ नाटक का भी आयोजन किया गया और सभी स्कूली मंदबुद्धि बच्चे इस कार्यक्रम में बैठकर कार्यक्रम को पूरा देखा। इस मौके पर प्रिंसिपल ने क्या कुछ कहा, आइए सुनाते हैं आपको।
ਵਿੱਚ as a chief operating officer ਦੇ ਤੌਰ 'ਤੇ ਕੰਮ ਕਰ ਰਹੀ ਹਾਂ। ਮੈਂ ਇੱਥੇ 25 ਸਾਲ ਪਹਿਲਾਂ ਸਕੂਲ 'ਚ ਆਪਣੀਆਂ ਸੇਵਾਵਾਂ ਪ੍ਰਦਾਨ ਕਰਨੀਆਂ ਸ਼ੁਰੂ ਕੀਤੀਆਂ ਸੀ। ਉਦੋਂ ਮੈਂ ਇੱਕ ਸਪੈਸ਼ਲ ਐਜੂਕੇਟਰ ਸੀ। ਉਸ ਤੋਂ ਬਾਅਦ ਮੈਨੂੰ ਪ੍ਰਿੰਸੀਪਲ ਦਾ ਅਹੁਦਾ ਮਿਲਿਆ ਅਤੇ ਅੱਜ ਪ੍ਰਿੰਸੀਪਲ ਤੋਂ ਬਾਅਦ ਮੈਨੂੰ ਜਿਹੜਾ ਚੀਫ ਆਪਰੇਟਿੰਗ ਆਫਿਸਰ ਦੇ ਅਹੁਦੇ 'ਤੇ ਕੰਮ ਕਰਨ ਦਾ ਮੌਕਾ ਮਿਲਿਆ। ਇਹ ਸਕੂਲ ਚੱਲਦਿਆਂ ਲਗਭਗ 42 ਸਾਲ ਹੋ ਗਏ ਹੈ, ਠੀਕ ਹੈ। ਇੱਥੇ ਵਿਸ਼ੇਸ਼ ਬੱਚੇ ਜਿਹੜੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈਗੀ ਹੈ। ਸਾਡੇ ਕੋਲੇ ਉਹ ਬੱਚੇ ਆਉਂਦੇ ਆ ਜਿਨ੍ਹਾਂ ਦਾ IQ level ਜਿਹੜਾ 70% ਤੋਂ ਘੱਟ ਹੁੰਦਾ ਹੈਗਾ। ਅੱਜ ਸਾਡੇ ਵਿਚਕਾਰ ਰੋਟਰੀ ਕਲੱਬ ਦੇ ਮਹਿਮਾਨ ਮੈਂਬਰ ਸ਼੍ਰੀ ਗੁਪਤਾ ਜੀ, ਇੰਦਰਜੀਤ ਸਿੰਘ ਗਿੱਲ ਜੀ, ਠੀਕ ਹੈ, ਕੁਲਾਰ ਸਾਹਿਬ, ਇਹ ਸਾਰੇ ਪਹੁੰਚੇ ਸੀਗੇ ਅਤੇ ਇਹਨਾਂ ਦੇ ਨਾਲ ਮਿਸਟਰ ਜੋਗਾ ਸਿੰਘ ਜੀ, ਜੋ ਇੱਕ ਕਲਾਕਾਰ ਹਨ, ਤਾਂ ਉਹ ਆਪਣਾ ਇੱਕ ਨਾਟਕ ਲੈ ਕੇ ਆਏ ਸਨ ਜਿਸ ਦਾ ਨਾਮ ਸੀ ਕਿਸੇ ਨੂੰ ਨਾ ਦੱਸੀਂ। ਇਹ ਨਾਟਕ ਹੈ ਜਿਹੜਾ ਉਹ ਸਾਡੇ ਬੱਚਿਆਂ ਨੇ ਭਾਵੇਂ ਉਨੀ ਤਰੀਕੇ ਨਾਲ ਨਾ ਸਮਝਿਆ ਹੋਵੇ, ਪਰ ਉਹਨਾਂ ਦਾ ਪੇਸ਼ ਕਰਨ ਦਾ ਜਿਹੜਾ ਢੰਗ ਸੀਗਾ, ਉਹਨਾਂ ਦੇ ਜਿਹੜੇ ਇਮੋਸ਼ਨ ਸੀਗੇ, ਉਹਨਾਂ ਨੇ ਸਾਡੇ ਰੋਮ ਰੋਮ ਨੂੰ ਜਿਹੜਾ ਉਹ ਖੜ੍ਹਾ ਕਰ ਦਿੱਤਾ ਅਤੇ ਕੁਝ ਪਲ ਲਈ ਅਸੀਂ ਭੁੱਲ ਗਏ ਸੀਗੇ ਕਿ ਅਸੀਂ ਨਵਜੀਵਨੀ ਵਿੱਚ ਬੈਠੇ ਹਾਂ ਅਤੇ ਅਸੀਂ ਉਸ ਸਮੇਂ ਦੇ ਵਿੱਚ ਪਹੁੰਚ ਗਏ ਸੀ ਜਿਸ ਨੂੰ ਉਹ ਪ੍ਰਸਤੁਤ ਕਰਨਾ ਚਾਹੁੰਦੇ ਸੀਗੇ। ਨਾਟਕ ਬਹੁਤ ਵਧੀਆ ਲੱਗਿਆ, ਬੱਚਿਆਂ ਨੇ ਵੀ ਬਹੁਤ ਇੰਜੋਏ ਕੀਤਾ ਅਤੇ ਉਮੀਦ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਦੇ ਜਿਹੜੇ ਪ੍ਰੋਗਰਾਮ ਸਾਡੇ ਸਕੂਲ ਦੇ ਵਿੱਚ ਤੁਸੀਂ ਸਾਰੇ ਜਣੇ ਪਹੁੰਚ ਕੇ ਕਰਦੇ ਰਹੋ।
ਮੈਡਮ, ਇਹ ਸੰਸਥਾ ਵੱਲੋਂ ਸਕੂਲ ਚੱਲ ਰਿਹਾ?
ਹਾਂਜੀ, ਇਹ ਸੰਸਥਾ ਹੈਗੀ ਹੈ ਇੱਕ ਨਵਜੀਵਨੀ ਸੁਸਾਇਟੀ ਹੈਗੀ ਹੈ।
ਮੰਦਬੁੱਧੀ ਬੱਚਿਆਂ ਲਈ?
ਹਾਂਜੀ, ਮੰਦਬੁੱਧੀ ਬੱਚਿਆਂ ਦੇ ਲਈ ਇਹ ਸਕੂਲ ਹੈਗਾ। ਅੱਜ ਕੱਲ੍ਹ ਜਿਹੜਾ ਇਹ ਸ਼ਬਦ ਹੈ ਉਹ ਸੁਸਾਇਟੀ ਦੇ ਵਿੱਚ ਇੱਕ ਜਿਹੜਾ ਸੋਹਣਾ ਨਹੀਂ ਲੱਗਦਾ, ਇਸ ਲਈ ਇਸ ਸ਼ਬਦ ਨੂੰ ਬਦਲ ਕੇ ਜਿਹੜਾ ਪਹਿਲਾਂ ਅਸੀਂ ਡਿਫਰੈਂਟਲੀ ਏਬਲਡ ਯੂਜ਼ ਕਰਦੇ ਸੀਗੇ, ਠੀਕ ਹੈ, ਉਸ ਤੋਂ ਬਾਅਦ ਜਿਹੜੇ ਸ਼ਬਦ ਅੱਜ ਕੱਲ੍ਹ ਇੰਟਲੈਕਚੁਅਲ ਡਿਸੇਬਿਲਟੀ ਯੂਜ਼ ਕੀਤਾ ਜਾਂਦਾ ਇਹਦੇ ਲਈ।
ਬੱਚਿਆਂ ਨੂੰ ਇਹਨਾਂ ਨੂੰ ਸੰਭਾਲਣਾ ਤਾਂ ਬਹੁਤ ਮੁਸ਼ਕਲ ਹੁੰਦਾ ਹੋਊਗਾ, ਕਿੱਦਾਂ ਦਾ?
ਜੀ ਸਰ, ਦੇਖੋ, ਇਹ ਬੱਚਿਆਂ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਬਿਹੇਵੀਅਰ ਵੀ ਹੁੰਦੇ ਆ, ਬਹੁਤ ਸਾਰੀ ਐਸੋਸੀਏਟਿਡ ਪ੍ਰੋਬਲਮਸ ਵੀ ਹੁੰਦੀਆਂ, ਜਿਵੇਂ ਕਿਸੇ ਨੂੰ ਫਿਟਸ ਆਉਣਾ ਹੈ ਨਾ, ਕੋਈ ਹਾਈਪਰ ਐਕਟਿਵ ਵੀ ਹੁੰਦਾ ਹੈਗਾ। ਪਰ ਸਾਡਾ ਜਿਹੜਾ ਸਾਰਾ ਸਟਾਫ ਹੈ ਉਹ ਟ੍ਰੇਨਡ ਸਟਾਫ ਹੈ। ਸਾਡੇ ਕੋਲ ਸਾਰੇ ਜਿਹੜੇ ਟੀਚਰ ਆ ਉਹ ਸਪੈਸ਼ਲ ਐਜੂਕੇਟਰ ਹੈ, ਜਾਂ ਉਹਨਾਂ ਨੇ ਡਿਪਲੋਮਾ ਇਨ ਸਪੈਸ਼ਲ ਐਜੂਕੇਸ਼ਨ ਕੀਤੀ ਹੋਈ ਹੈ ਜਾਂ ਉਹ ਬੀਐਡ ਸਪੈਸ਼ਲ ਹੈ, ਅਤੇ ਇਸ ਲਈ ਉਹਨਾਂ ਨੇ ਇਹੋ ਜਿਹੀ ਪੜ੍ਹਾਈ ਕੀਤੀ ਹੈ ਕਿ ਉਹ ਇਹਨਾਂ ਬੱਚਿਆਂ ਨੂੰ ਬੜੇ ਬਾਖੂਬੀ ਤਰੀਕਿਆਂ ਦੇ ਨਾਲ ਹੈਂਡਲ ਕਰਦੇ ਅਤੇ ਉਹਨਾਂ ਨੂੰ ਟ੍ਰੇਨਡ ਕਰਦੇ।
ਇਹਨਾਂ ਬੱਚਿਆਂ ਨੂੰ ਨਵੀਂ ਜ਼ਿੰਦਗੀ ਦਿੱਤੀ ਜਾਂਦੀ ਹੈ, ਇਸੇ ਕਰਕੇ ਸਕੂਲ ਦਾ ਨਾਮ ਨਵਜੀਵਨੀ ਸ਼ਾਇਦ ਤੁਸੀਂ।
ਜੀ, ਜਿੱਥੋਂ ਤੱਕ ਮੈਨੂੰ ਲੱਗਦਾ ਹੈਗਾ ਕਿ ਭਾਵੇਂ ਜਿਹੜੇ ਸਾਡੇ ਪੇਰੈਂਟਸ ਉਹ ਵੀ ਕਹਿੰਦੇ ਆ ਕਿ ਮੈਮ, ਅਸੀਂ ਤਾਂ ਆਪਣੇ ਇੱਕ ਬੱਚੇ ਨੂੰ ਨਹੀਂ ਸੰਭਾਲ ਸਕਦੇ, ਤੁਸੀਂ ਇੰਨੇ ਬੱਚਿਆਂ ਨੂੰ ਸਾਂਭ ਕੇ ਇਸ ਲੈਵਲ ਤੱਕ ਲੈ ਕੇ ਜਾਂਦੇ ਆ ਕਿ ਉਹ ਸੁਸਾਇਟੀ ਦੇ ਵਿੱਚ ਸਰਵਾਈਵ ਕਰ ਸਕਣ।
ਐਜੂਕੇਸ਼ਨ ਜਾਂ ਗੇਮ ਦੇ ਵਿੱਚ ਵੀ ਬੱਚਿਆਂ ਨੇ ਜਿਹੜਾ ਸਕੂਲ ਦਾ
ਸਾਡੇ ਬੱਚੇ ਜੀ ਜਿਹੜੇ ਉਹ ਭਾਵੇਂ ਬਹੁਤ ਜ਼ਿਆਦਾ ਜਿਹੜੀਆਂ ਕਲਾਸਿਸ ਪਾਸ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦਾ ਆਈਕਿਊ ਲੈਵਲ ਘੱਟ ਹੁੰਦਾ ਹੈ, ਉਸ ਤੋਂ ਇਲਾਵਾ ਇਹ ਹਰ ਫੀਲਡ ਦੇ ਵਿੱਚ ਪਾਰਟੀਸਪੇਟ ਕਰਦੇ ਆ।
ਮੇਰਾ ਨਾਮ ਭਗਵਾਨ ਦਾਸ ਗੁਪਤਾ ਹੈ।
ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਨਵਜੀਵਨ ਸਕੂਲ ਦੇ ਵਿੱਚ ਕੀ ਪ੍ਰੋਗਰਾਮ ਸੀਗਾ?
ਅੱਜ ਸਪੈਸ਼ਲ ਸਕੂਲ ਫਾਰ ਨਵਜੀਵਨੀ, ਜਿਹੜਾ ਪਟਿਆਲੇ ਦਾ ਮੰਨਿਆ ਪਰਮੰਨਿਆ ਸਕੂਲ ਹੈਗਾ, ਉਹਦੇ ਵਿੱਚ ਨੌਜਵਾਨ ਡਾਇਰੈਕਟਰ ਜੋਗਾ ਸਿੰਘ ਖੀਵਾ ਦੀ ਨਿਰਦੇਸ਼ਨਾ ਦੇ ਹੇਠ ਬਹੁਤ ਹੀ ਇੱਕ ਬੜਾ ਜਾਣਕਾਰੀ ਭਰਪੂਰ ਤੇ ਬੜਾ ਖੂਬਸੂਰਤ ਨਾਟਕ, ਜੋ ਕਿ ਕਰਤਾਰ ਸਿੰਘ ਦੁੱਗਲ ਜੀ ਦਾ ਲਿਖਿਆ ਵਾ ਹੈ, ਉਸ ਨੂੰ ਨਾ ਦੱਸੀਂ। ਇਹ ਨਾਟਕ ਦੀ ਪੇਸ਼ਕਾਰੀ ਇਹਨਾਂ ਦੇ ਕਲਾਕਾਰਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਕੀਤੀ। ਮੈਨੂੰ ਵੀ ਇੱਥੇ ਮੁੱਖ ਮਹਿਮਾਨ ਦੇ ਤੌਰ 'ਤੇ ਬੁਲਾਇਆ ਔਰ ਮੇਰੇ ਨਾਲ ਸਰਦਾਰ ਉਪਕਾਰ ਸਿੰਘ ਜੀ, ਪ੍ਰਧਾਨ ਗਿਆਨ ਜੋਤੀ ਐਜੂਕੇਸ਼ਨ ਸੁਸਾਇਟੀ, ਤੇ ਜਨਕ ਰਾਜ ਜੀ ਗੁਪਤਾ, ਪ੍ਰੈਜ਼ੀਡੈਂਟ ਨਿਊ ਅਗਰਵਾਲ ਸਭਾ, ਇਹਨਾਂ ਦੇ ਨਾਲ ਸਰਦਾਰ ਇੰਦਰਜੀਤ ਸਿੰਘ ਜੀ ਗਿੱਲ ਸਾਹਿਬ ਤੇ ਨਾਲ ਹਰਬੰਸ ਸਿੰਘ ਜੀ ਕੁਲਾਰ, ਹੋਰ ਬਹੁਤ ਕਾਫੀ ਇੱਥੇ ਸ਼ਖਸੀਅਤਾਂ ਆਈਆਂ। ਇੱਥੇ ਦੀ ਮੈਨੇਜਮੈਂਟ ਨੇ ਵੀ ਬਹੁਤ ਮਾਣ ਸਤਿਕਾਰ ਕਰਿਆ। ਬਹੁਤ ਅੱਛਾ ਨਾਟਕ ਸੀ, ਜੋ ਕਿ ਸਪੈਸ਼ਲ ਬੱਚਿਆਂ ਦੇ ਲਈ ਇਹ ਜ਼ਰੂਰੀ ਸੀ, ਕਿਉਂਕਿ ਉਹਨਾਂ ਨੂੰ ਮੈਂ ਸਮਝਦਾ ਵੀ ਐਂਟਰਟੇਨਮੈਂਟ ਘੱਟ ਮਿਲਦਾ। ਉਹ ਥੋੜ੍ਹਾ ਮੋਬਾਈਲ ਤੋਂ ਘੱਟ ਸਮਝਦੇ ਨੇ, ਮਗਰ ਜਦੋਂ ਕੋਈ ਲਾਈਵ ਸ਼ੋਅ ਦੇਖਦੇ ਨੇ, ਸਾਹਮਣੇ ਦੇਖਦੇ ਨੇ, ਜੋ ਟੈਲੀਵਿਜ਼ਨ 'ਤੇ ਕਲਾਕਾਰ ਆਉਂਦੇ ਨੇ, ਉਹਨਾਂ ਨੂੰ ਸਾਹਮਣੇ ਲਾਈਵ ਦੇਖਦੇ ਨੇ, ਉਹਨਾਂ ਨੂੰ ਅੱਛਾ ਲੱਗਦਾ। ਅੱਜ ਵੀ ਉਹਨਾਂ ਨੇ ਭਰਪੂਰ ਤਾੜੀਆਂ ਦੇ ਨਾਲ ਆਰਟਿਸਟਾਂ ਦਾ, ਕਲਾਕਾਰਾਂ ਦਾ ਸਵਾਗਤ ਕੀਤਾ। ਇਹਦੇ ਨਾਲ ਦੋ ਬਹੁਤ ਹੀ ਬਿਹਤਰੀਨ ਕਲਾਕਾਰ ਸਾਡੇ ਪੰਜਾਬੀ ਦੇ, ਇੱਕ ਗੁਰਪ੍ਰੀਤ ਸਿੰਘ ਪ੍ਰੀਤ ਪਟਿਆਲਵੀ, ਉਹਦੇ ਨਾਲ ਟਿੰਮੀ ਬੇਟੇ ਨੇ ਬਹੁਤ ਹੀ ਅੱਛੀ ਪੰਜਾਬੀ ਸੱਭਿਆਚਾਰਕ ਜਿਹੜੇ ਨੇ ਉਹ ਗੀਤ ਸੁਣਾਏ ਔਰ ਬਹੁਤ ਅੱਛਾ ਲੱਗਿਆ ਇੱਥੇ ਆ ਕੇ। ਤੇ ਮੈਂ ਇਹੀ ਕਹਿਣਾ ਵੀ ਚਾਹੂੰਗਾ, ਨੌਜਵਾਨਾਂ ਨੂੰ ਵੀ ਸੰਦੇਸ਼ ਦੇਣਾ ਚਾਹੂੰਗਾ ਵੀ ਆਪਾਂ ਇਹਨਾਂ ਬੱਚਿਆਂ ਕੰਨੀ ਦੇਖੀਏ। ਦੇਖੋ, ਇਹ ਪੂਰੇ ਸੂਰੇ ਨਾ ਹੁੰਦੇ ਵੀ ਇਹਨਾਂ 'ਚ ਕਿੱਡਾ ਹੌਸਲਾ ਹੈ। ਇਹ IAS ਬਣਨ ਦੇ ਸੁਪਨੇ ਲੈ ਰਹੇ ਨੇ, PCS ਬਣਨ ਦੇ ਸੁਪਨੇ ਲੈ ਰਹੇ ਨੇ ਇਸ ਨਵਜੀਵਨੀ ਤੋਂ। ਪਹਿਲਾਂ ਵੀ ਇੱਥੇ ਕਾਫੀ ਸਾਰੇ ਆਫੀਸਰ ਬਣੇ ਨੇ ਇੱਥੋਂ। ਇੱਥੋਂ ਨਿਕਲ ਕੇ ਬੱਚੇ ਅੱਗੇ ਪੜ੍ਹਾਈਆਂ ਕੀਤੀਆਂ ਨੇ ਉਹਨਾਂ ਨੇ, ਉਹਨਾਂ ਨੇ ਕੰਪੀਟੀਸ਼ਨ ਲੜੇ ਨੇ, ਕਿਉਂਕਿ ਸਰਕਾਰ ਜਿਹੜੀ ਹੈ ਕੁਛ 2% ਉਹਨਾਂ ਦੀ ਜਿਹੜੀ ਹੈ ਰਿਜ਼ਰਵੇਸ਼ਨ ਹੁੰਦੀ ਹੈ। ਇਹ ਵੱਡੀ ਤੋਂ ਵੱਡੀ ਪੋਸਟ ਤੱਕ ਵੀ ਹੁੰਦੇ ਨੇ। ਇਹ ਵੀ ਹੈਂਡੀਕੈਪਡ ਦੇ ਵਿੱਚ ਆਉਂਦੇ ਨੇ, ਜੋ ਮੰਦਬੁੱਧੀ ਬੱਚੇ ਜਾਂ ਲੇਟ ਚੱਲਦੇ ਨੇ, ਜਿਸ ਤਰ੍ਹਾਂ ਸਾਡੇ ਅੰਗਹੀਣ ਹੋਰ ਹੁੰਦੇ ਨੇ, ਕਿਸੇ ਦੇ ਕੋਈ ਲੱਤ ਬਾਂਹ ਤੋਂ ਪੂਰਾ ਨਹੀਂ ਹੁੰਦਾ, ਕੋਈ ਅੰਧੇ ਹੁੰਦੇ ਨੇ ਜਾਂ ਗੂੰਗੇ ਬਹਿਰੇ ਹੁੰਦੇ ਨੇ, ਇਸੇ ਤਰ੍ਹਾਂ ਇਹਨਾਂ ਦਾ ਵੀ ਜਿਹੜਾ ਹੈ ਕੋਟਾ ਉਹਦੇ ਵਿੱਚ ਆਉਂਦਾ।